ਜ਼ਿਲ੍ਹਾ ਮਾਲੇਰਕੋਟਲਾ ਦੇ ਸਥਾਨਕ ਕਾਲਜ ਚੌਂਕ ਵਿਖ਼ੇ ਡੀ ਆਈ ਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਖਾਸ ਦੌਰੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਮਾਲੇਰਕੋਟਲਾ ਪੁਲਿਸ ਦੇ ਲਈ ਨਵੇਂ ਸੱਤ ਦੇ ਕਰੀਬ ਵਹੀਕਲਾਂ ਅਤੇ ਇੱਕ ਦੋ ਵੈਨ ਦਾ ਨਿਰੀਖਣ ਕੀਤਾ ਅਤੇ ਐਸਐਸਪੀ ਮਾਲੇਰਕੋਟਲਾ ਗਗਨ ਅਜੀਤ ਸਿੰਘ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਨਹੀਂ, ਇਹਨਾਂ ਨੇ ਨਾ ਐਸਐਸਪੀ ਮਲੇਰਕੋਟਲਾ ਨੇ ਕੁਝ ਚੰਗੇ ਇਨੀਸ਼ੀਏਟਿਵ ਲਏ ਸੀ। ਇੱਕ ਤਾਂ ਸ਼ਹਿਰ ਦੀ ਸਿਕਿਉਰਿਟੀ ਲਈ ਇਹਦੀ ਜਿਹੜੇ ਇਹਨਾਂ ਨੇ ਪੀਸੀਆਰ ਮੋਟਰਸਾਈਕਲ ਕੀਤੇ ਸੀ, ਉਹ ਉਹ ਵਿੱਚ ਐਡ ਕੀਤੇ ਸੀ ਉਹ, ਤੇ ਪਲੱਸ ਇੱਕ ਜਿਹੜੀ ਰਿਕਵਰੀ ਵੈਨ ਹੈ। ਰਿਕਵਰੀ ਵੈਨ ਤਾਂ ਮੈਂ ਕਹੂੰਗਾ ਇਹ ਪੰਜਾਬ ਦਾ ਪਹਿਲਾ ਡਿਸਟ੍ਰਿਕਟ ਹੈ ਜਿਹਦੇ ਵਿੱਚ ਇਸ ਢੰਗ ਦੀ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਰਿਕਵਰੀ ਵੈਨ ਜਿਹੜੀ ਐਡ ਕੀਤੀ ਹੈ, ਜਿਹਦੀ ਬੜੀ ਲੋੜ ਹੈ। ਜਿਹੜੀ ਉਹਨੂੰ ਕਹਿ ਦਿਓ ਵੀ ਟ੍ਰੈਫਿਕ ਦੇ ਲਈ ਆਪਾਂ ਨੂੰ ਮੈਨੇਜ ਕਰਨ ਲਈ ਜਾਂ ਕਿਸੇ ਦਾ ਕੋਈ ਐਕਸੀਡੈਂਟ ਹੋਇਆ ਵਹੀਕਲ ਪਾਸੇ ਕਰਨ ਦੀ, ਕਈ ਵਾਰੀ ਅਸੀਂ ਉਹਦੇ 'ਚ ਲੱਭਦੇ ਰਹਿੰਦੇ ਹਾਂ। ਮੈਂ ਇਹਨਾਂ ਦੇ ਐਸਐਸਪੀ ਸਾਹਿਬ ਨੂੰ ਖਾਸ ਤੌਰ ਤੇ ਕੰਗ੍ਰੈਚੁਲੇਟ ਤੇ ਉਹਨਾਂ ਦੀ ਟੀਮ, ਮੈਡਮ ਤੇ ਬਾਕੀ ਆਫਸਰਸ ਨੂੰ ਵੀ ਇਹ ਗੱਲ ਲਈ ਮੁਬਾਰਕ ਵੀ ਦੇਵਾਂਗਾ ਵੀ ਇਹ ਪੁਲਿਸਿੰਗ ਦੀ ਕਾਮਯਾਬੀ ਲੋਕਾਂ ਨਾਲ ਹੈ ਤੇ ਇਹ ਲੋਕਾਂ ਦੇ ਸਾਥ, ਮਤਲਬ ਪੁਲਿਸਿੰਗ ਲੋਕਾਂ ਦੀ ਸਹਾਇਤਾ ਦੇ ਨਾਲ ਲੋਕਾਂ ਲਈ, ਬਸ ਉਹ ਬੈਸਟ ਮਾਡਲ ਹੈ। ਤੇ ਇਹ ਬੈਸਟ ਮਾਡਲ ਦੇ ਵਿੱਚ ਮੈਂ ਕਹੂੰਗਾ ਵੀ ਇਹਨਾਂ ਦਾ ਇਹ ਉਪਰਾਲਾ ਬਹੁਤ ਹੀ ਵਧੀਆ ਹੈ ਜਿਹੜਾ ਉਹਨੂੰ ਤੇ ਅਹ ਮੇਰੀਆਂ ਸ਼ੁਭ ਇੱਛਾਵਾਂ ਵੀ। ਇਹ ਦੱਸਿਆ ਹੋਰ ਵੀ ਐਡ ਕਰ ਰਹੇ ਆ ਮੋਟਰਸਾਈਕਲ ਵਗੈਰਾ, ਠੀਕ ਹੈ। ਹੁਣ ਉਹਦੇ ਚੋਂ ਜਿੰਨੇ ਵਹੀਕਲ ਪੁਲਿਸ ਪ੍ਰੈਜ਼ੈਂਸ ਹੋਊਗੀ, ਓਨਾ ਕ੍ਰਾਈਮ ਤੇ ਕੰਟਰੋਲ ਰਹਿੰਦਾ।
ਸਰ, ਇੱਕ ਲੋਕਾਂ ਦਾ ਕਹਿਣਾ ਕਿ ਇੱਥੇ ਪਾਰਕਿੰਗ ਦੀ ਵਿਵਸਥਾ ਕਿਆ ਲਗਾਣ ਤੇ ਕਿੱਥੇ ਲਗਾਣ? ਟੋ ਵੈਨ ਮਲੇਰਕੋਟਲਾ ਚ ਆ ਚੁੱਕੀ ਹੈ, ਲੇਕਿਨ ਉਹਨਾਂ ਦਾ ਇਹੀ ਇਤਰਾਜ਼ ਰਹਿੰਦਾ ਕਿ ਅਸੀਂ ਗੱਡੀਆਂ ਆਖਰ ਲਗਾਈਏ ਕਿੱਥੇ?
ਨ- ਨਹੀਂ, ਤੁਸੀਂ ਨਾ ਇਹਨੂੰ ਟੋ ਵੈਨ ਨੂੰ ਐਵੇਂ ਨਾ ਕਰੋ ਮੰਨੋ। ਇਹ ਜਿਹੜੇ ਸ਼ਹਿਰ ਨਾ, ਇਹ ਸ਼ਹਿਰ ਵੀ ਹੈ ਤੇ ਇਹ ਆਪਣੇ ਪਿੰਡ ਵੀ ਹੈ, ਇਹ ਪੇਂਡੂ ਸ਼ਹਿਰ ਹੈ। ਇਹਨੂੰ ਆਪਾਂ ਬਹੁਤ ਪਲੈਨਡ ਚੰਡੀਗੜ੍ਹ ਵਾਂਗੂ ਨਹੀਂ ਕਾਊਂਟ ਕਰ ਸਕਦੇ। ਪਰ ਆਪਾਂ ਜਦੋਂ ਤਾਂ ਅਸੀਂ ਸਮਾਨ ਖਰੀਦਣਾ ਹੁੰਦਾ, ਉਦੋਂ ਸਾਡੀ ਮਰਜ਼ੀ ਹੁੰਦੀ ਦੁਕਾਨ ਦੇ ਸਾਹਮਣੇ ਲਾਈਏ, ਤੇ ਜਦੋਂ ਅਸੀਂ ਲੰਘਣਾ ਹੁੰਦਾ ਅਸੀਂ ਆਬਜੈਕਟ ਕਰਦੇ ਹਾਂ ਵੀ ਕਿਉਂ ਦੁਕਾਨ ਦੇ ਸਾਹਮਣੇ ਲਾਈ ਵੀ ਹੈ। ਇਸ ਕਰਕੇ ਸਾਡੇ ਸੁਭਾਅ ਦੇ ਵਿੱਚ ਬਿਹੇਵੀਅਰ ਜਿਹੜੀ ਉਹ ਹੈ ਕਿ ਸਾਨੂੰ ਸਭ ਨੂੰ ਆਦਤ ਪਈ ਵੀ ਹੈ ਦੁਕਾਨ ਦੇ ਸਾਹਮਣੇ ਲਾ ਕੇ। ਅਸੀਂ ਇਹਦੇ 'ਚ ਕੋਈ ਇਹ ਨਹੀਂ ਵੀ ਲੋਕਾਂ ਦੇ ਵਹੀਕਲ ਧੂਈ ਫਿਰਨੇ ਆ ਤੇ ਜਾਂ ਉਹਨੂੰ ਮਤਲਬ ਉਹਨਾਂ ਨੂੰ ਖਰਾਬ ਕਰਨਾ ਪਰਪਸ ਨਹੀਂ ਹੈਗਾ। ਮੇਨ ਪਰਪਸ ਹੈ ਕੋਈ ਧੁੰਦਾਂ ਆਉਣੀਆਂ, ਕੋਈ ਐਕਸੀਡੈਂਟ ਪ੍ਰੋਨ ਹੋ ਗਿਆ, ਕੋਈ ਬ੍ਰੇਕ ਡਾਊਨ ਹੋ ਗਈ, ਉਹਨੂੰ ਪਾਸੇ ਲੈ ਜਾਣਾ। ਹੌਲੀ ਹੌਲੀ ਜਿਹੜੀ ਬਾਜ਼ਾਰ ਵਾਲੇ ਲੋਕ ਕਹਿਣਗੇ ਵੀ ਇਸ ਬਾਜ਼ਾਰ ਦੇ ਵਿੱਚ ਕਰੋ, ਕਿਉਂਕਿ ਜਿਹੜੀ ਨਵੀਂ ਚੀਜ਼ ਕਰਦੇ ਆ ਇਸ ਕਦੇ ਵੀ ਉਹ ਅਡੈਪਟੇਬਿਲਟੀ ਨਹੀਂ ਹੁੰਦੀ ਤੇ ਉਹ।
ਉਹਨਾਂ ਨੂੰ ਇਹ ਸਿਆਣੇ ਆ ਸਾਡੇ ਐਸਐਸਪੀ ਸਾਹਿਬ, ਬਟ ਉਹਦੇ ਵਿੱਚ ਇਹੀ ਹੈ ਵੀ ਜਿਹੜੇ ਲੋਕਾਂ ਦੇ ਸਹਿਯੋਗ ਦੇ ਨਾਲ ਲੋਕ ਸਾਨੂੰ ਇਨਵਾਈਟ ਕਰਨ ਵੀ ਅਸੀਂ ਇਹ ਫੈਸਲਾ ਕਰ ਲਿਆ, ਇਸ ਬਾਜ਼ਾਰ 'ਚ ਇਵੇਂ ਕਰਾਂਗੇ, ਤੁਸੀਂ ਸਾਡੀ ਵੈਨ ਇੱਥੇ ਆ ਚਲਾਓ, ਰਿਕਵਰੀ ਵੈਨ ਚਲਾਓ, ਉਹ ਸਾਡੀ ਕਾਮਯਾਬੀ ਹੈ। ਨਾਟ ਕਿ ਇਹਦੀ ਇਹ- ਇਹਨੂੰ ਤੁਸੀਂ ਇਹ ਨਹੀਂ ਲੈਣਾ ਕਿ ਵੀ ਇਹ ਕੋਈ ਅਗੇਂਸਟ ਐਕਸ਼ਨ ਲੈਣਾ ਜਾਂ ਕਿਸੇ ਦੇ, ਨਾ ਨਾ ਨਾ। ਇਹ ਤਾਂ ਮਤਲਬ ਲੋਕਾਂ ਦੇ ਭਲੇ ਲਈ ਇਹਨੂੰ ਯੂਜ਼ ਕਰੋ ਜਿੱਥੇ ਕਿਤੇ ਲੋੜ ਹੈ। ਮੇਜਰ ਬ੍ਰੇਕਡਾਊਨ ਹੋ ਗਈ, ਟਰਸਟ ਲੈਵਲ ਦੀ ਗੱਲ ਹੈ ਨਾ, ਤੁਹਾਨੂੰ ਹੋਰ ਕਿਤੇ ਵੀ ਪ੍ਰਾਈਵੇਟ ਹਾਇਰ ਕਰਨਾ, ਰੋਡ ਤੇ ਬ੍ਰੇਕਡਾਊਨ ਹੋ ਗਈ, ਕੰਟਰੋਲ ਰੂਮ ਤੇ ਫੋਨ ਕਰੋ ਜੀ ਸਾਡਾ ਵਹੀਕਲ ਇੱਥੇ ਬ੍ਰੇਕਡਾਊਨ ਹੋ ਗਿਆ, ਫਿਰ ਰਿਕਵਰੀ ਵੈਨ ਆਊਗੀ, ਫਿਰ ਤੁਹਾਨੂੰ ਅਹਿਸਾਸ ਹੋਊਗਾ ਵੀ ਇਹਦੀ ਰਿਕਵਰੀ ਵੈਨ ਦੀ ਵੈਲਿਊ ਕੀ ਹੈ।
ਸਰ, ਵਾਕਿਫ ਹੋ ਤੁਸੀਂ ਜ਼ਿਲ੍ਹੇ ਬਾਰੇ, ਪਰ ਫੋਰਸ ਦੀ ਕਮੀ ਨਾਲ ਥੋੜਾ ਜੂਝਣਾ ਪੈ ਰਿਹਾ।
ਨਹੀਂ, ਦੇਖੋ, ਫੋਰਸ ਦੀ ਹੁਣ ਤਾਂ ਬਹੁਤ ਸੋਹਣੇ ਲੈਵਲ ਤੇ ਬਹੁਤ ਸਾਰੀਆਂ ਭਰਤੀਆਂ ਹੋ ਗਈਆਂ, ਹੋਰ ਵੀ ਭਰਤੀਆਂ ਹੋਈਆਂ। ਫੋਰਸ ਹਰ ਡਿਸਟ੍ਰਿਕਟ ਦੇ ਵਿੱਚ ਹੀ ਕਮੀ ਹੈ ਕਿਉਂਕਿ ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਗਈ ਤੇ ਪਰ ਉਹਦੇ ਹਿਸਾਬ ਨਾਲ ਭਰਤੀ ਵੀ ਹੋ ਰਹੀ ਹੈ। ਨੋ ਡਾਊਟ ਕਿ ਅਸੀਂ ਦੇਖੋ, ਸਟਰੈਂਥ ਤਾਂ ਸਾਡੀ ਪੁਲਿਸਿੰਗ ਹੀ ਹੈ ਨਾ। ਜੇ ਫੋਰਨ ਦੇ ਹਿਸਾਬ ਨਾਲ ਦੇਖਿਆ ਜਾਵੇ, ਸਾਡੀ ਰੇਸ਼ੋ ਹੈ ਜਿਹੜੀ ਉਹ ਬਹੁਤ ਘੱਟ ਹੈ। ਆਪਾਂ ਫੋਰਨ ਨਾਲ ਕੰਪੈਰੀਜ਼ਨ ਤਾਂ ਕਰਦੇ ਆ, ਉਹ ਕਈ ਕੰਟਰੀ ਤਾਂ ਜਿਹੜੇ ਇਕੱਲੇ ਪੰਜਾਬ ਵਰਗੇ ਆ, ਉਸ ਪੰਜਾਬ ਵਰਗੇ ਫੁੱਲ ਕੰਟਰੀ ਆ ਤੇ ਉਹਨਾਂ ਦੇ ਰਿਸੋਰਸਸ, ਉਹਨਾਂ ਦੀ ਪੋਪੂਲੇਸ਼ਨ ਇੰਨੀ ਘੱਟ, ਸਾਡੀ ਆਬਾਦੀ ਜ਼ਿਆਦਾ ਹੈ। ਉਸ ਕਰਕੇ ਜਿਹੜੀ ਫੋਰਸ ਦੀ ਜ਼ਿਆਦਾ ਲੋੜ ਆ, ਨੋ ਡਾਊਟ ਉਹ ਇਸ਼ੂ ਅਸੀਂ ਫਲੈਗ ਵੀ ਕੀਤੇ ਆ ਤੇ ਫੋਰਸ ਜਿੱਥੇ ਤੋਂ ਜਿਵੇਂ ਹੋਊਗਾ ਅਸੀਂ ਇਹਨਾਂ ਦੀ ਪੂਰੀ ਵੀ ਕਰਦੇ ਰਵਾਂਗੇ। ਚਲੋ, thank you.